ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ, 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 ਵਾਹਿਗੁਰੂ। ਕਰੋ ਅਰਦਾਸ ਗੁਰੂ ਪਿਆਰਿਓ, ਮਹਾਰਾਜ ਦੇ ਕਿਰਪਾ ਹੋ ਸੱਚੇ ਪਾਤਸ਼ਾਹ ਪੰਜਾਬ ਉੱਤੇ। ਕਰੋ ਭਾਈ, ਸਾਰੇ ਬੇਨਤੀਆਂ ਕਰੋ, ਅਰਦਾਸਾਂ ਕਰੋ ਮਹਾਰਾਜ ਜੀਆਂ ਨੂੰ। ਵਾਹਿਗੁਰੂ, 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 ਧੰਨ ਵਾਹਿਗੁਰੂ, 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 ਵਾਹਿਗੁਰੂ। ਅਬ ਰਾਖੋ ਦਾਸ ਪਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖ ਸੁਫਾਰੇ ਕਰਿਆਜ। ਫਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੇ ਨਤ ਬਸਤਰ ਦੀਨ ਬਹੁ ਸਾਜ। ਸੁਦਾਮਾ ਅਪਦਾਤੀ ਰਾਖਿਆ, ਗਨ ਕਾ ਪੜਤ ਪੂਰੇ ਤਿਹ ਕਾਜ। ਸ੍ਰੀ ਸਤਿਗੁਰ ਸੋ ਪਰਸਨ ਕਲਯੁਗ ਹੋਈ, ਰਾਖੋ ਦਾਸ ਪਾਟ ਕੀ ਲਾਜ। ਹੇ ਸੱਚੇ ਪਾਤਸ਼ਾਹ, ਤਰਸ ਕਰੋ ਪੰਜਾਬ ਤੇ ਮਹਾਰਾਜ ਜੀ। ਰੋਕਥਾਮ ਬਖਸ਼ੋ, ਬਾੜਾਂ ਤੋਂ ਹੜ੍ਹ ਆਈਆਂ ਮਹਾਰਾਜ, ਹੜ੍ਹ ਆਏ ਨੇ ਬਾਬਾ ਜੀ। ਤਰਸ ਕਰੋ, ਤਰਸ ਕਰੋ ਮਹਾਰਾਜ ਜੀ, ਕਿਰਪਾ ਕਰੋ, ਕਿਰਪਾ ਕਰੋ। ਹਮ ਅਵਗੁਣ ਕੋਰੀ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖਾ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ।